ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਆਪਾਂ ਤੁਹਾਡੇ ਨਾਲ ਗੱਲ ਕਰਦੇ ਹਾਂ ਸੱਤ ਮਾਰਚ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਅੱਜ ਤਕਰੀਬਨ ਸਵੇਰ ਵੇਲੇ ਤੋਂ ਹੀ ਪੰਜਾਬ ਦਾ ਮੌਸਮ ਸਾਫ਼ ਹੈ ਤੇ ਧੁੱਪ ਨਿਕਲੀ ਹੋਈ ਹੈ। ਜੇਕਰ ਟੈਂਪਰੇਚਰ ਦੀ ਗੱਲ ਕਰੀਏ ਤਾਂ ਅੱਜ ਸਵੇਰ ਵੇਲੇ ਜਾਂ ਰਾਤ ਵੇਲੇ ਦਾ ਟੈਂਪਰੇਚਰ ਕਹਿ ਲਈਏ ਪੰਜ ਤੋਂ ਨੌਂ ਡਿਗਰੀ ਦੇ ਵਿਚਕਾਰ ਵੱਖ-ਵੱਖ ਖੇਤਰਾਂ ਦਾ ਦਰਜ ਕੀਤਾ ਗਿਆ ਤੇ ਦਿਨ ਵੇਲੇ ਇਹ ਟੈਂਪਰੇਚਰ ਸਤਾਈ ਅਠਾਈ ਡਿਗਰੀ ਤੋਂ ਵੱਧ ਕਿਸੇ ਵੀ ਖੇਤਰ ਦੇ ਵਿੱਚ ਜਾਂਦਾ ਹੋਇਆ ਅਜੇ ਦਿਖਾਈ ਨਹੀਂ ਦੇ ਰਿਹਾ। ਸਵੇਰ ਅਤੇ ਸ਼ਾਮ ਵੇਲੇ ਦੀ ਠੰਡ ਅਜੇ ਬਰਕਰਾਰ ਹੈ। ਦੁਪਹਿਰ ਵੇਲੇ ਥੋੜ੍ਹੀ ਜਿਹੀ ਗਰਮੀ ਦਾ ਮਹਿਸੂਸ ਹੋਣਾ ਸ਼ੁਰੂ ਹੋ ਜਾਵੇਗਾ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਟੈਂਪਰੇਚਰ ਦੇ ਵਿੱਚ ਸਵੇਰ ਅਤੇ ਦਿਨ ਵੇਲੇ ਵਾਧਾ ਦੇਖਣ ਨੂੰ ਮਿਲੇਗਾ। ਪਿਛਲੇ ਦਿਨਾਂ ਦੇ ਮੁਕਾਬਲੇ ਜਿਹੜੀਆਂ ਤੇਜ਼ ਰਫ਼ਤਾਰ ਹਵਾਵਾਂ ਚੱਲ ਰਹੀਆਂ ਸਨ, ਉਹ ਅੱਜ ਉਹਨਾਂ ਦੀ ਰਫ਼ਤਾਰ ਘਟੇਗੀ। ਜਿਨ੍ਹਾਂ ਨੇ ਕਣਕਾਂ ਨੂੰ ਪਾਣੀ ਜਾਂ ਫਸਲਾਂ ਨੂੰ ਪਾਣੀ ਲਾਉਣਾ ਹੋਵੇ ਤਾਂ ਉਹ ਬੇਝਿਜਕ ਅਗਲੇ ਤਿੰਨ ਤੋਂ ਚਾਰ ਦਿਨ ਲਾ ਸਕਦੇ ਹਨ, ਕਿਉਂਕਿ ਰਫ਼ਤਾਰ ਹਵਾ ਦੀ ਲਗਾਤਾਰ ਘਟੀ ਰਹੇਗੀ। ਦੂਸਰੀ ਤਰਫ ਜੇਕਰ ਮੀਂਹਾਂ ਦੀ ਗੱਲ ਕਰੀਏ ਤਾਂ ਮੀਂਹ ਅਜੇ ਵੀ ਦੂਰ ਨੇ। ਤੇਰਾਂ ਤਰੀਕ ਦੇ ਆਸ-ਪਾਸ ਇੱਕ ਸਿਸਟਮ ਆਵੇਗਾ, ਜਿਹਦੇ ਵਿੱਚ ਹਲਕੇ ਤੋਂ ਦਰਮਿਆਨੇ ਮੀਂਹ ਦੀਆਂ ਵੱਖ-ਵੱਖ ਖੇਤਰਾਂ ਦੇ ਵਿੱਚ ਕਾਰਵਾਈਆਂ ਦੇਖਣ ਨੂੰ ਮਿਲਣਗੀਆਂ ਤੇ ਹਲਕੀ ਫੁਲਕੀ ਗੜੇਮਾਰੀ ਵੀ ਹੋ ਸਕਦੀ ਹੈ। ਉਹਨਾਂ ਦਿਨ ਪੰਜਾਬ ਦਾ ਮੌਸਮ ਸਾਫ਼ ਅਤੇ ਖੁਸ਼ਕ ਹੀ ਰਹਿਣ ਦੀ ਸੰਭਾਵਨਾ ਹੈ, ਕਿਤੇ ਵੀ ਬੱਦਲਵਾਈ ਨਹੀਂ ਦਿਖੇਗੀ। ਪਹਾੜਾਂ ਦੇ ਨਾਲ ਲੱਗਦੇ ਇਲਾਕਿਆਂ ਦਾ ਵੀ ਮੌਸਮ ਸਾਫ਼ ਰਹੇਗਾ, ਪਹਾੜਾਂ ਵਿੱਚ ਵੀ ਮੌਸਮ ਸਾਫ਼ ਬਣਿਆ ਰਹੇਗਾ।